ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕਰਦਾ ਠੀਕ ਠਾਕ ਹੋਵੋਗੇ। ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਤੇ ਤੁਹਾਨੂੰ ਅਸੀਂ ਵਿਖਾਉਣੇ ਅੱਜ ਪੀਲੀਏ ਦਾ ਜਿਹੜਾ ਝਾੜਾ ਲਾਉਂਦੇ ਆ ਉਹ ਕਿਵੇਂ ਲਾਉਂਦੇ ਆ, ਵੀ ਇਹ ਗੱਲ 'ਚ ਕਿੰਨੀ ਕੁ ਹਕੀਕਤ ਆ, ਅੱਜ ਤੁਹਾਨੂੰ ਮੈਂ ਸਾਰਾ ਇਸ ਵੀਡੀਓ 'ਚ ਦੱਸੂਗਾ। ਤੇ ਆਪਣੇ ਯਾਰ ਬੇਲੀ ਨੂੰ ਉਹਨੂੰ ਹੋਇਆ ਪਿਆ ਪੀਲੀਆ ਤੇ ਉਹਨਾਂ ਦੇ ਬੰਦਾ ਕੰਮ ਕਰਦਾ ਤੇ ਉਹ ਕਹਿੰਦਾ ਵੀ ਮੈਂ ਝਾੜੇ ਨਾਲ ਪੀਲੀਆ ਸਾਰਾ ਤੇਰਾ ਆਹ ਟਰੇ 'ਚ ਕੱਢ ਦੂੰਗਾ। ਇਹਦੇ 'ਚ ਹੁਣ ਵੇਖੋ ਅੱਗੇ ਕੀ ਕੀ ਪ੍ਰੋਸੈਸ ਕਰਦਾ ਉਹ, ਉਹ ਤੁਹਾਨੂੰ ਮੈਂ ਸਾਰਾ ਵਿਖਾਉਣਾ। ਤੇ ਵੀਡੀਓ ਸਕਿੱਪ ਨਾ ਕਰਿਓ ਜੇ, ਸਾਰੇ ਬਣੇ ਰਹੋ ਜੇ।
ਥੱਲੇ ਬਹਿ ਜਾ, ਦੂਜੂ ਬਹਿ ਜਾ, ਐਂ ਨਾ ਬੈਠ।
ਚੱਪਲ ਚੱਪਲ ਲਾ ਦੇ।
ਚੱਪਲਾਂ ਲਾ ਕੇ ਬਈ, ਆਪਣਾ ਤਾਂ ਕੋਈ ਚੱਕਰ ਨਹੀਂ ਗਾ।
कोई चक्कर नहीं है।
ਇਹ ਨਾਰਮਲ ਪਾਣੀ ਹੈ ਬਈ ਸਰ, ਨਾਰਮਲ ਹੀ ਪਾਣੀ ਹੈ।
और
ਇਹ ਸ਼ਰਤ ਕਾ ਹੁੰਦਾ ਝਾੜਾ?
और
ਪਹਿਲਾਂ ਵੀ ਕਰਿਆ।
ਉਹ ਜਦੋਂ ਮੈਨੂੰ ਪਹਿਲਾਂ ਆਇਆ ਨਾ, ਉਦੋਂ ਵੀ ਆਂਦਾ ਸੀ ਮੈਂ ਕਰ ਦਿੰਦਾ।
ਇਹ ਬਾਈ ਝਾੜਾ ਲਾ ਦਿੰਦਾ ਬਾਈ ਪੀਲੀਏ ਦਾ, ਜਿਹੜਾ ਪੀਲੀਆ ਸਾਰਾ
हाँ, हाथ घुमा,
ਹੱਥ ਕਿਵੇਂ?
ਇਹਦੇ ਵਿੱਚ ਆ ਜੂ।
हाथ घुमाइए पूरे दो, दोनों हाथ, दोनों चलिए पर
ਥੋੜੀ ਆ
ना बहुत।
ਇਹ ਮੈਂ ਸੁਣਿਆ ਝਾੜੇ ਦਾ ਬਹੁਤ ਵਾਰੀ ਆ, ਪਰ ਅੱਜ ਅੱਜ ਆਪਾਂ ਤੁਹਾਨੂੰ ਵਿਖਾਉਣੇ ਵੀ ਆ।
हाथ घुमा दे, जलन दे, हाथ घुमा दे, हाथ घुमा जलन दे, पानी जलन दे, हाथ घुमा दे।
ਹੂੰ।
ਪੀਲੀਏ ਦਾ ਬਾਈ ਝਾੜਾ ਬਾਈ ਲਾਉਂਦਾ, ਇਹਦੇ ਕੋਲੇ ਕੋਈ ਥੌਲਾ ਪਾਉਂਦਾ ਉਹ ਆਪਦੇ ਹਿਸਾਬ ਨਾਲ। ਵੈਸੇ ਸੰਦ ਵਲੇਵਾਂ ਥੋੜ੍ਹਾ ਲਾਇਆ, ਜੁਗਾੜ ਹੀ ਆ ਸਾਰਾ, ਪਰ ਬਾਬਾ ਮਿਹਰ ਕਰੇ ਵਿਚਾਰੇ ਨੂੰ, ਪੀਲੀਆ ਵਾਹਵਾ ਹੋਇਆ ਪਿਆ। ਕਹਿੰਦੇ ਹੁੰਦੇ ਆਰਾਮ ਆ ਜੇ ਤਾਂ ਬਾਬੇ ਦੀ ਸਵਾਹ ਦੀ ਚੁੰਡੀ ਤੋਂ ਵੀ ਆ ਜਾਂਦਾ, ਤੇ ਹੱਥ ਖੜੇ ਵੱਡੇ ਵੱਡੇ ਡਾਕਟਰਾਂ ਦੇ ਵੀ ਹੋ ਜਾਂਦੇ ਆ। ਇਹ ਵੀਡੀਓ ਆਪਾਂ ਤਾਂ ਬਣਾਉਂਦੇ ਆ ਵੀ ਚੱਲ ਕਿਸੇ ਦਾ ਹੋਰ ਵੀ ਭਲਾ ਹੋ ਜਾਊਗਾ, ਕਿਸੇ ਦੀ ਜ਼ਿੰਦਗੀ ਬਚ ਜੂਗੀ। ਤੁਹਾਨੂੰ ਮੈਂ ਵੀ ਦੱਸ ਦਿੰਦਾ, ਇਹ ਬਾਈ ਇੱਥੇ ਹੀ ਮਿਲਿਆ ਕਰੂਗਾ, ਜੇ ਕਿਸੇ ਨੂੰ ਕੋਈ ਗੱਲ ਹੋਈ ਤਾਂ ਕੰਟੈਕਟ ਮੇਰੇ ਨਾਲ ਕਰ ਲਿਓ ਜੇ। ਇਹ ਕਹਿੰਦੇ ਹੁੰਦੇ ਆ ਵੀ ਉਵੇਂ ਉਵੇਂ ਨਾਲ ਨਾਲ ਨਾ ਜਿਹੜਾ ਪਾਣੀ ਹੁੰਦਾ ਉਹ ਪੀਲਾ ਹੋ ਜਾਂਦਾ।
काट। जब राजू तो उसका तेल नहीं खाने का, ठीक है? तो अपने ਸਰੋਂ तेल है, तली चीज कोई नहीं खानी, सिर्फ हरी मिर्च और पालक, मतलब ये चीज़ें कोई नहीं खानी।
ਹਾਂ, ਤਲੀ ਚੀਜ਼ ਕੋਈ ਨਹੀਂ ਖਾਣੀ, ਕੋਈ ਨਹੀਂ ਖਾਣੀ ਤੇਲ ਵਾਲੀ ਚੀਜ਼ ਕੋਈ ਨਹੀਂ ਖਾਣੀ, ਨਾ ਹਰੀ ਮਿਰਚ, ਨਾ ਪਾਲਕ, ਨਾ ਲਟਰਮ, ਨਾ ਪਟਰਮ ਤੇ ਖਾਣਾ।
हाँ, तेल वाली चीज़ कोई नहीं खानी, कुछ नहीं, बिल्कुल सादा खाना है सामान में।
ਹਾਂ ਲੈ ਬਈ ਝਾੜਾ ਲੈ ਚੁੱਕਿਆ ਬਾਈ ਤੋਂ ਥੋੜਾ ਜਿਹਾ ਆਪਾਂ ਪੁੱਛਾਂਗੇ ਵੀ ਵੀ ਕੀ ਮੂਲ ਮੰਤਰ ਹੁੰਦਾ।
बिल्कुल।
ਬਾਈ ਮਾੜਾ ਜਿਹਾ ਦੱਸ ਦੇਂਗਾ ਬਹਿ ਕੇ? ਮਾੜਾ ਜਿਹਾ ਬੈਠੀ। ਇਹ ਕੋਈ ਮੰਤਰ ਹੁੰਦਾ ਤੁਹਾਡੇ ਕੋਲੇ ਜਾਂ ਕੋਈ ਕਿੱਥੋਂ ਸਿੱਖਿਆ ਹੈ ਜਾਂ ਕੋਈ?
ये भाई ना मंत्र होता है,
ਅੱਛਾ
ऐसे मतलब तुम करत नहीं हो पे मंत्र है ये।
ਅੱਛਾ ਅੱਛਾ। ਇਹ ਮੰਨ ਲਓ ਤੂੰ ਪਹਿਲਾਂ ਕਿਸੇ ਤੋਂ ਲਿਆ ਹੀ ਹੋਣਾ ਗਿਆਨ।
मैंने लिया ही है, ऐसे थोड़ी मिल गई
ਅੱਛਾ ਅੱਛਾ। ਕੋਈ ਸ਼ਰਤ ਗਈ ਹੈ ਇਹ ਬਈ?
है।
ਕਿੰਨੇ ਵਾਰੀ ਕਰਨਾ ਪ- ਕਿੰਨੇ ਕਿਤਨੇ ਵਾਰ ਕਰਨਾ ਪੜਦਾ?
शनिवार और एतवार, दो बार ही, शनिवार को सवेरे शाम को और एतवार को सवेरे शाम को, बस।
ਦੋ ਦਿਨ, हाँ, दो टाइम तो बस फाइनल ਸਾਰਾ ਪੀਲੀਆ ਨਿਕਲ ਜਾਂਦਾ।
बिल्कुल कतई रह जाता हमसे कह दिए।
ਜੇ ਕਿਸੇ ਦਾ ਕੋਈ ਹੋਵੇ ਪੀਲੀਏ ਵਾਲਾ, ਕੋਈ ਭਲਾ ਕਰਨਾ ਕਰ ਦਿਆਂਗੇ ਆਪਾਂ।
वो तो करने ही पड़े तो बता तो हमको पैसा थोड़ी ले रहे।
ਲੈ ਬਈ ਬਿਲਕੁਲ ਫ੍ਰੀ ਆ ਸੰਗਤ ਜੀ। ਜੇ ਕਿਸੇ ਭਰਾ ਨੂੰ ਕੋਈ ਬਾਹਲੀ ਦਿੱਕਤ ਆ ਰਹੀ ਆ, ਉਹ ਸਾਡੇ ਨਾਲ ਕੰਟੈਕਟ ਕਰ ਲਓ ਜੇ, ਮੈਂ ਨੰਬਰ ਵੀਡੀਓ ਤੇ ਦੇ ਦੂੰਗਾ। ਤੇ ਬਾਕੀ ਅਸੀਂ ਵੇਹਣੇ ਆ, ਦੋ ਸ਼ਨੀਵਾਰ ਕਰਨਾ ਤੇ ਦੋ ਐਤਵਾਰ ਕਰਨਾ, ਪੂਰਾ ਟਰਾਇਲ ਮਾਰ ਕੇ ਫੇਰ ਅਸੀਂ ਕਰਾਂਗੇ। ਓਕੇ ਜੀ, ਧੰਨਵਾਦ। ਸ਼ਨੀਵਾਰ ਨੂੰ ਦੋ ਵਾਰਾਂ, ਸੁਬਾਹ ਸ਼ਾਮ, ਤੇ ਐਤਵਾਰ ਨੂੰ ਵੀ ਸੁਬਾਹ ਸ਼ਾਮ। ਠੀਕ ਆ ਸੰਗਤ ਜੀ, ਓਕੇ ਆ ਰਿਪੋਰਟ। ਆਪਾਂ ਮਿਲ ਭਾਈ ਦੇ ਕਰ ਲਓ ਦਰਸ਼ਨ ਮਾੜੇ ਜਿਹੇ।
राजू सिर्फ हरी मिर्च खानी है, लाल मिर्च नहीं खानी कतई।